ਆਹ ਦੋਵੇਂ ਇਨਸਾਨ ਨਾ ਸਾਡੇ ਪਿੰਡ ਦੀ ਸ਼ਾਨ ਨੇ ਦੋਸਤੋ, ਲਾਖਾ ਤਾਇਆ ਤੇ ਚਰਨੀ ਚਾਚਾ। ਸਾਡੇ ਪਿੰਡ ਦਾ ਕੋਈ ਵੀ ਸਾਂਝਾ ਕੰਮ ਹੋਵੇ, ਕਿਤੇ ਕੋਈ ਲੰਗਰ ਹੋਵੇ, ਇਹ ਤੁਹਾਨੂੰ ਉੱਥੇ ਹਾਜ਼ਰ ਮਿਲਣਗੇ। ਤੇ ਇਹਨਾਂ ਦੀ ਸੇਵਾ ਜੋ ਇਹਨਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਡੇ ਪਿੰਡ ਲਈ ਕੀਤਾ, ਇਹਨਾਂ ਦਾ ਦੇਣ ਸਾਡਾ ਸਾਰਾ ਪਿੰਡ ਕਦੇ ਨਹੀਂ ਦੇਣ ਸਕਦਾ। ਤੇ ਗੱਲ ਕਰਦੇ ਹਾਂ ਅੱਜ ਇਹਨਾਂ ਨਾਲ, ਕਿਉਂਕਿ ਬਿਨਾਂ ਕਿਸੇ ਲਾਲਚ ਤੋਂ ਸੇਵਾ ਕਰਨੀ, ਆਪਦੇ ਪਿੰਡ ਲਈ ਖੜ੍ਹਨਾ, ਕਦੇ ਵੀ ਕਿਸੇ ਨੂੰ ਜਵਾਬ ਨਹੀਂ ਦਿੱਤਾ ਇਹਨਾਂ ਨੇ ਬਾਈ ਕਿਸੇ ਕੰਮ ਤੋਂ। ਹਰ ਸਮੇਂ, ਹਰ ਟਾਈਮ ਸਾਡੇ ਪਿੰਡ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ ਤੇ ਜਿਹੜੀ ਪਿੰਡ ਨੇ ਸੇਵਾ ਲਾਈ ਆ, ਉਹ ਹੱਸ ਕੇ ਕਬੂਲ ਕੀਤੀ ਆ। ਕਰਦੇ ਹਾਂ, ਆਜੋ ਇਹਨਾਂ ਨਾਲ ਗੱਲਬਾਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਤੁਹਾਨੂੰ ਅੱਜ ਦੋ ਐਸੇ ਇਨਸਾਨ ਮਿਲਾਉਣੇ ਆ, ਜਾਣੀ ਕਿ ਇਹਨਾਂ ਦੇ ਕੰਮ ਨੂੰ ਦੇਖ ਕੇ, ਇਹਨਾਂ ਦੀ ਸੇਵਾ ਨੂੰ ਦੇਖ ਕੇ ਇਦਾਂ ਹੁੰਦਾ ਵੀ ਇਦਾਂ ਦੇ ਇਨਸਾਨ ਹਰ ਇੱਕ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਹੋਣੇ ਜ਼ਰੂਰੀ ਨੇ। ਅੱਜ ਮੇਰੇ ਨਾਲ ਨੇ ਸਰਦਾਰ ਗੁਰਚਰਨ ਸਿੰਘ ਤੇ ਸਰਦਾਰ ਲਖਮੇਲ ਸਿੰਘ। ਤੇ ਇੱਧਰ ਚਰਨੀ ਚਾਚਾ ਜੀ ਕਹਿ ਦਿੰਦੇ ਆਪਾਂ, ਇੱਧਰ ਲਾਖਾ ਤਾਇਆ ਵੀ ਕਹਿ ਦਿੰਦੇ ਆ। ਦੋਸਤੋ, ਇਹਨਾਂ ਦੀ ਸੇਵਾ ਨੂੰ ਤੁਸੀਂ ਦੇਖਿਓ, ਇਹ ਵੀਡੀਓ ਜ਼ਰੂਰ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਜੋ ਇਹਨਾਂ ਦੀ ਸੇਵਾ ਵਾ, ਪਿੰਡ ਦੇ ਜਿਹੜੇ ਵੀ ਆਪਣੇ ਸਾਂਝੇ ਕੰਮ ਹੁੰਦੇ ਨੇ, ਚਾਹੇ ਉਹ ਲੰਗਰ ਹੋਵੇ, ਚਾਹੇ ਉਹ ਕਿਤੇ ਹੋਰ ਕੈਂਪ ਹੋਵੇ ਲੱਗਦਾ ਆਪਣੇ ਜਿਹੜਾ ਹਨਾ ਹਰੇਕ ਮਹੀਨੇ 5 ਤਰੀਕ ਨੂੰ ਲਾਲੇ ਚਾਚੇ ਹੋਣੀ ਲਵਾਉਂਦੇ ਨੇ, ਉੱਥੇ ਇਹ ਬੰਦੇ ਉੱਥੇ ਹਾਜ਼ਰੀ ਲਵਾਉਂਦੇ ਨੇ। ਸ਼ਮਸ਼ਾਨ ਘਾਟ ਦੀ ਸੇਵਾ ਉਹ ਇਹਨਾਂ ਨੇ ਬਹੁਤ ਬਖੂਬੀ ਨਾਲ ਸ਼ੁਰੂ ਤੋਂ ਲੈ ਕੇ। ਆਪਾਂ ਇਹਨਾਂ ਨੂੰ ਪੁੱਛਦੇ ਹਾਂ ਹਨਾ ਵੀ ਕਦੋਂ ਤੋਂ ਇਹ ਸੇਵਾ ਸ਼ੁਰੂ ਕਰੀ ਆ। ਚਾਚਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਫਿਰ ਇੱਧਰ ਲੱਗੇ ਹੋਏ ਨੂੰ?
ਇਹ ਤਾਂ ਬਹੁਤ ਟਾਈਮ ਹੋ ਗਿਆ।
ਹਾਂ।
ਕਈ ਸਾਲ, 25-30 ਸਾਲ ਹੋ ਗਏ।
25-30 ਸਾਲ ਹੋ ਗਏ ਹਨਾ। ਪਰ ਇੱਕ ਗੱਲ ਆ ਵੀ ਤਾਇਆ ਵੀ ਅੱਜ ਕੱਲ੍ਹ ਕੋਈ ਕਰਦਾ ਨਹੀਂ ਹਨਾ, ਵੀ ਤੁਹਾਡੀ ਸੇਵਾ ਵੱਡੀ ਆ ਕਿ ਨਹੀਂ?
ਅਸੀਂ ਪਹਿਲਾਂ ਤੇ ਇਹ ਕੰਮ 'ਚ ਪਏ ਹੋਏ ਹਾਂ।
ਪਏ ਹੋਏ ਹੋ, ਹਾਂ, ਸਹੀ ਗੱਲ ਆ। ਤੇ ਹੋਰ ਵੀ ਤਾਇਆ, ਜਿਵੇਂ ਸ਼ੁਰੂ ਕਰਿਆ ਸੀ ਐਂ ਕੰਮ ਬਈ, ਜਿਵੇਂ ਤੁਸੀਂ ਆ ਕਰਦੇ ਸੀ, ਟੋਏ ਟਾਏ ਭਰਦੇ ਸੀ, ਉਹ ਕਿਵੇਂ ਸੀ?
ਉਹ ਤਾਂ ਰੇਹੜੀਆਂ ਨਾਲ ਭਰਦੇ ਰਹੇ ਹਾਂ ਪਹਿਲਾਂ।
ਹਾਂ।
ਆ ਮੀਂਹਾਂ ਮੂੰਹਾਂ।
ਸਹੀ ਗੱਲ ਆ। ਤੇ ਗੱਲ ਐਂ ਆ ਵੀ ਬਿਨਾਂ ਲਾਲਚ ਤੋਂ, ਬਿਨਾਂ ਉਹ ਤੋਂ ਇਹ ਸੇਵਾ, ਇਹਨਾਂ ਦੀ ਸੇਵਾ ਨੂੰ ਸਲਾਮ ਆ ਭਾਈ। ਆਪਣੇ ਪਿੰਡ ਵਾਲੇ ਜ਼ਰੂਰ ਇਹ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਇਹਨਾਂ ਦੀ ਸੇਵਾ ਵਾ ਜਿਹੜੀ ਉਹ ਹੁਣ ਤੱਕ ਨਿਭਾਉਂਦੇ ਆਏ ਨੇ ਇਹ। ਕਿਤੇ ਲੰਗਰ ਹੋਵੇ, ਅਸੀਂ ਇਹਨਾਂ ਤੋਂ ਚਾਹ ਇਹਨਾਂ ਦੀ ਬਣਾਉਂਦੇ, ਇਹਨਾਂ ਵਰਗੀ ਚਾਹ ਵੀ ਨਹੀਂ ਕੋਈ ਬਣਾਉਂਦਾ ਹੈਗਾ। ਆਪਾਂ ਜਿਹੜਾ ਲੰਗਰ ਲਾਏ, ਇੰਨੀ ਸਵਾਦ ਚਾਹ ਬਣਾਉਂਦੇ ਆ। ਆਪਣੇ ਉਰੇ ਫਤਿਹਗੜ੍ਹ ਦੀ ਸਾਹਿਬ ਦੀ ਸੇਵਾ ਸਭਾ ਮੌਕੇ ਉਦੋਂ ਲੰਗਰ ਲਾਉਂਦੇ ਆ, ਉੱਥੇ ਵੀ ਇਹਨਾਂ ਦੀ ਡਿਊਟੀ ਹੁੰਦੀ ਆ। ਯਾਨੀ ਵੱਡੀ ਸੇਵਾ ਭਾਈ ਇਹਨਾਂ ਦੀ। ਇਦਾਂ ਦੇ ਇਨਸਾਨ ਹਰ ਇੱਕ ਪਿੰਡ ਦੇ ਵਿੱਚ ਹੋਣੇ ਜ਼ਰੂਰੀ ਨੇ, ਹੋਣਗੇ ਵੀ, ਹੈਗੇ ਵੀ ਨੇ, ਪਰ ਜਾਣੀ ਸਾਡੇ ਪਿੰਡ ਦੀ ਇਹ ਦੋਈ ਸ਼ਾਨ ਨੇ ਭਾਈ, ਲਾਖਾ ਤਾਇਆ ਤੇ ਚਰਨੀ ਚਾਚਾ। ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ। ਹੋਰ ਕੋਈ ਗੱਲਬਾਤ ਕੋਈ ਕਹਿਣੀ ਹੋਵੇ ਚਾਚਾ ਤੁਸੀਂ?
ਗੱਲਬਾਤ ਤਾਂ ਹੁਣ ਪੁੱਛ, ਕਿਹੜੀ ਪੁੱਛਣੀ ਹੈ?
ਜੇ ਤੁਸੀਂ ਕਹਿਣੀ ਹੋਵੇ ਕੋਈ ਮਨ ਦੀ।
ਨਹੀਂ।
ਲੋਕਾਂ ਨੂੰ ਕੋਈ ਸੁਨੇਹਾ ਦੇਣਾ ਹੋਵੇ ਭਾਈ। ਆਪਾਂ ਤਾਂ ਇਹੀ ਸੁਨੇਹਾ ਤਾਂ ਚਾਚੇ ਉਹਨਾਂ ਦਾ ਇਹ ਆ ਵੀ ਵੱਧ ਤੋਂ ਵੱਧ ਯਾਰ ਜਦੋਂ ਵੀ ਆਪਣੇ ਪਿੰਡ ਦੇ ਕੋਈ ਵੀ ਸਾਂਝੇ ਕੰਮ ਹੁੰਦੇ ਨੇ, ਉੱਥੇ ਜ਼ਰੂਰ ਹਨਾ ਪਹੁੰਚਣ ਭਾਈ।
ਪਹੁੰਚਣ ਬਿਲਕੁਲ ਜੀ, ਸਾਂਝੇ ਕੰਮ।
ਠੀਕ ਆ ਕਿ ਨਹੀਂ?
ਹਾਂ।
ਚਾਹੇ ਕੋਈ ਤਾਇਆ ਲੰਗਰ ਆ, ਹੈਂ, ਚਾਹੇ ਕੋਈ ਕੈਂਪ ਆ, ਚਾਹੇ ਕੋਈ ਵੀ ਪਿੰਡ ਦਾ ਸਾਂਝਾ ਕੰਮ।
ਹਾਂ।
ਠੀਕ ਨਹੀਂ ਚਾਚਾ?
ਹਾਂ, ਠੀਕ।
ਇਹ ਭਾਈ ਸੁਨੇਹਾ ਇਹਨਾਂ ਦਾ, ਠੀਕ ਆ। ਵੀਡੀਓ ਨੂੰ ਆਪਣੇ ਪਿੰਡ ਵਾਲੇ ਤਾਂ ਖਾਸ ਕਰਕੇ ਅੱਗੇ ਸ਼ੇਅਰ ਕਰਿਓ, ਕਿਉਂਕਿ ਹੁਣ ਤੱਕ ਇਹ ਆਪਣੇ ਨਾਲ ਖੜਦੇ ਆਏ ਨੇ, ਆਪਣੇ ਪਿੰਡ ਨਾਲ। ਹੁਣ ਆਪਣਾ ਮੌਕਾ ਵਾ ਆਪਣਾ ਇਹਨਾਂ ਨਾਲ ਖੜਨ ਦਾ। ਵੀਡੀਓ ਨੂੰ ਕਰਿਓ ਸ਼ੇਅਰ। ਧੰਨਵਾਦ।